ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਹੋ? ਭਾਰਤੀ ਕਿਸਾਨ ਯੂਨੀਅਨ ਡੱਲੇਵਾਲਾ ਦੇ ਜਿਹੜੇ ਪ੍ਰਧਾਨ ਆ ਜਗਜੀਤ ਸਿੰਘ ਡੱਲੇਵਾਲਾ, ਉਹਨਾਂ ਦੇ ਜਿਹੜੇ ਪ੍ਰਧਾਨਗੀ ਤੋਂ ਹਟਾਏ ਜਾਣ ਦੇ ਵਿਵਾਦ ਆ ਜਿਹੜੇ ਚੱਲ ਰਹੇ, ਕੀ ਕਹਿਣਾ ਚਾਹੁੰਦੇ ਆ?
ਇਹ ਵੈਸੇ ਪਹਿਲਾਂ ਤਾਂ ਐਂ ਹੈ ਵੀ ਉਹਨਾਂ ਦਾ ਇਹ ਅੰਦਰੂਨੀ ਮਸਲਾ ਉਹਨਾਂ ਜਥੇਬੰਦੀ ਦਾ, ਕਿਉਂਕਿ ਅਸੀਂ ਕਾਫੀ ਸਮਾਂ ਪਹਿਲਾਂ ਜਥੇਬੰਦੀ ਛੱਡ ਚੁੱਕੇ ਹਾਂ। ਅਸੀਂ ਆਪ ਦਾ ਸੰਗਠਨ ਤਿਆਰ ਕੀਤਾ ਬੀਕੇਯੂ ਏਕਤਾ ਮਾਲਵਾ। ਪਰ ਜਿਹੜਾ ਵਿਵਾਦ ਹੈ ਵੀ ਬੜਾ ਮੰਦਭਾਗਾ ਹੈ ਵੀ ਜਗਜੀਤ ਸਿੰਘ ਡੱਲੇਵਾਲਾ ਅਗਵਾਈ ਕਰ ਰਿਹਾ ਸੀ ਤੇ ਅੱਜ ਸਰਦਾਰ ਪਸ਼ੌਰਾ ਸਿੰਘ ਦਾ ਜੋ ਬੇਟਾ ਦਲਵੀਰ ਸਿੰਘ ਹੈ, ਉਹਨਾਂ ਨੇ ਜਥੇਬੰਦੀ ਦੇ ਅੰਦਰੂਨੀ ਢਾਂਚੇ ਤੇ ਕਿੰਤੂ ਪਰੰਤੂ ਕੀਤਾ, ਜਿਹੜਾ ਕਿ ਸਾਨੂੰ ਵੀ ਉਦੋਂ ਜਦੋਂ ਅਸੀਂ ਅੱਡ ਹੋਏ ਆ, ਸਾਨੂੰ ਵੀ ਲੱਗਦਾ ਸੀ ਵੀ ਅੰਦਰੂਨੀ ਢਾਂਚੇ 'ਚ ਜਿਹੜਾ ਗੜਬੜ ਹੈਗੀ ਆ, ਕਿਸੇ ਕੰਮ ਦੀ ਕੋਈ ਰਾਏ ਨਹੀਂ ਲਈ ਜਾਂਦੀ, ਹਰੇਕ ਗੱਲ ਉਤੋਂ ਥੋਪੀ ਜਾਂਦੀ ਥੱਲੇ ਵਰਕਰਾਂ ਤੇ ਵੀ ਐ ਨਹੀਂ ਐ ਕਰੋ, ਐ ਨਹੀਂ ਐ ਕਰੋ। ਜਿਹੜਾ ਉਹ ਕਹਿੰਦੇ ਆ, ਦਲਵੀਰ ਸਿੰਘ ਨੇ ਕਿਹਾ ਵੀ ਮਤਲਬ ਸਰਜੀਤ ਸਿੰਘ ਨੇ ਵੀ ਪਿੰਡਾਂ ਤੋਂ ਹਜ਼ਾਰ ਹਜ਼ਾਰ ਰੁਪਈਆ ਲਓ, ਮੁੜ ਕੇ 2-2 ਹਜ਼ਾਰ ਕਰਤਾ। ਉਹਨਾਂ ਦਾ ਕੋਈ ਹਿਸਾਬ ਕਿਤਾਬ ਨਹੀਂ ਸੀਗਾ। ਅਸੀਂ ਵੀ ਤਾਂ ਹੀ ਇਸ ਸੰਗਠਨ ਤੋਂ ਪਾਸੇ ਹੋਏ ਸੀਗੇ। ਤੇ ਬਾਕੀ ਵੈਸੇ ਤਾਂ ਮੰਦਭਾਗਾ ਹੈ ਵੀ ਜਥੇਬੰਦੀਆਂ 'ਚ ਜਿਹੜਾ ਦਫੇੜ ਨਹੀਂ ਪੈਣਾ ਚਾਹੀਦਾ, ਕਿਉਂਕਿ ਜਿਹੜੇ ਹਾਲਾਤ ਆ ਉਹ ਇਕੱਠੇ ਹੋ ਕੇ ਲੜਾਈ ਲੜਨ ਦੇ ਆ। ਤੇ ਅੱਜ ਜਿਹੜੀਆਂ ਜਥੇਬੰਦੀਆਂ ਉਹ ਸਾਰੀਆਂ ਹੀ ਦੋ ਦੋ ਤਿੰਨ ਤਿੰਨ ਹੋਈ ਜਾਂਦੀਆਂ। ਉਹ ਅੰਦਰੂਨੀ ਮਾਮਲਾ ਬਾਕੀ ਡੱਲੇਵਾਲ ਸਾਹਿਬ ਦੱਸ ਸਕਦੇ ਵੀ ਇਹਨਾਂ ਨੇ ਹੁਣ ਤੇ ਇਲਜ਼ਾਮ ਲਾਇਆ ਵੀ ਸਾਡਾ ਮੈਂਬਰ ਨਹੀਂਗਾ। ਹੁਣ ਤਾਂ ਮੈਂ ਕਿਹਾ 5-6 ਸਾਲ ਹੋ ਗਏ ਆਪਦੇ ਪ੍ਰੀ ਮੈਚੁਰ ਰਿਟਾਇਰਮੈਂਟ ਲਈ ਹੋਈ ਆ, ਤੇ ਉਹ ਸੇਵਾਵਾਂ ਦੇਣ ਨੂੰ ਤਿਆਰ ਸੀਗਾ। ਪਤਾ ਨਹੀਂ ਕੀ ਕਾਰਨ ਸੀ ਵੀ ਉਹਨਾਂ ਨੂੰ ਮੈਂਬਰਸ਼ਿਪ ਕਿਉਂ ਨਹੀਂ ਦਿੱਤੀ ਗਈ। ਇਹ ਤਾਂ ਇਹ ਜਵਾਬ ਦੇ ਸਕਦੇ ਆ, ਜਾਂ ਮਤਲਬ ਜੋ ਪ੍ਰੈਸ ਕਾਨਫਰੰਸ 'ਚ ਕਿਹਾ ਵੀ ਮੈਂ ਤਾਂ ਗਾਹੇ ਬਗਾਹੇ ਮਤਲਬ ਇਹਨਾਂ ਦੇ ਨਾਲ ਸੰਪਰਕ 'ਚ ਰਿਹਾ, ਇਹਨਾਂ ਦੇ ਅੰਦਰੂਨੀ ਝਗੜਿਆਂ 'ਚ ਵੀ ਮੈਂ ਤਾਂ ਇਹਨਾਂ ਦੇ ਪਿੰਡ ਵੀ ਆਉਂਦਾ ਰਿਹਾ, ਕਿਉਂਕਿ ਸਾਡੇ ਨਾਲ ਫੋਨ ਤੇ ਰਾਬਤਾ ਕੀਤਾ ਸੀ ਉਹਨਾਂ ਨੇ ਵੀ ਤੁਸੀਂ ਵੀ ਸਾਡੇ ਨਾਲ ਆ ਸਕਦੇ ਹੋ। ਅਸੀਂ ਕਿਹਾ ਵੀ ਅਸੀਂ ਤਾਂ ਆਪਦਾ ਸੰਗਠਨ ਨਵਾਂ ਬਣਾਇਆ ਹੋਇਆ, ਤੁਸੀਂ ਆਪਦਾ ਜੋ ਤੁਹਾਡਾ ਫੈਸਲਾ ਤੁਸੀਂ ਆਪਦੇ ਹਿਸਾਬ ਨਾਲ ਕਰੋ। ਇਸ ਕਰਕੇ ਉਹ ਤੋਂ ਬਾਅਦ ਸਰਦਾਰ ਜਗਸੀਰ ਸਿੰਘ ਜੀ ਸਾਡਾ ਜ਼ਿਲ੍ਹਾ ਪ੍ਰਧਾਨ, ਇਹ
ਤੁਹਾਨੂੰ ਉਹਨਾਂ ਨੇ ਫੋਨ ਕਰਕੇ ਸੱਦਿਆ ਸੀ ਵੀ ਸਾਡੇ ਨਾਲ ਦੁਬਾਰਾ ਸਾਡੀ ਜਥੇਬੰਦੀ ਦੇ ਵਿੱਚ ਸ਼ਾਮਲ ਹੋ ਜਾਓ?
ਸੰਪਰਕ ਕੀਤਾ ਸੀ ਉਹਨਾਂ ਨੇ।
ਦੁਬਾਰਾ ਸਾਡੇ ਜਿਹੜੀ ਪਾਰਟੀ ਦੇ ਸ਼ਾਮਲ ਹੋ ਜਾਓ।
ਹਾਂ ਵੀ ਪਾਰਟੀ ਸਾਡੀ ਇਸ ਪਾਰਟੀ ਤੁਸੀਂ ਜੇ ਅਸੀਂ ਮਤਲਬ ਅੱਡ ਬਣਾਉਣੇ ਸੰਗਠਨ ਤਾਂ ਸਾਡੀ ਪਾਰਟੀ ਸ਼ਾਮਲ ਹੋ ਜਾਓ। ਅਸੀਂ ਕਿਹਾ ਸੀ ਵੀ ਤੁਸੀਂ ਬਹਿ ਕੇ ਆਪਦਾ ਮਸਲਾ ਹੱਲ ਕਰੋ, ਕਿਉਂਕਿ ਅਸੀਂ ਸਿੱਧੂਪੁਰ ਜਥੇਬੰਦੀ ਛੱਡ ਚੁੱਕੇ ਹਾਂ। ਤੁਸੀਂ ਜਿਹੜੀ ਤੁਹਾਡੀ ਲੜਾਈ ਹੈ ਉਹ ਸਿੱਧੂਪੁਰ ਦੇ ਵਿੱਚ ਹੈ, ਨਾ ਕਿ ਤੁਸੀਂ ਮਤਲਬ ਕੋ ਅੱਜ ਵੀ ਉਹਨਾਂ ਨੇ ਇਹ ਕਿਹਾ ਵੀ ਜਗਜੀਤ ਸਿੰਘ ਨੂੰ ਅਸੀਂ ਪਾਸੇ ਕਰਦੇ ਹਾਂ, ਕਿਉਂਕਿ ਉਹ ਸੰਗਠਨ ਜਿਹੜਾ ਸਿੱਧੂਪੁਰ ਉਹ ਪਸ਼ੌਰਾ ਸਿੰਘ ਦੀ ਨਾਂ ਥੱਲੇ ਹੈ, ਸਿੱਧੂਪੁਰ ਉਹਦਾ ਪਿੰਡ ਸੀਗਾ, ਉਹਦੇ ਨਾਂ ਥੱਲੇ ਹੈ। ਉਹ ਉਹਨਾਂ ਨੇ ਲੜਾਈ ਜਿਹੜੀ ਉਹਦੇ ਵਿੱਚ ਰਹਿ ਕੇ ਲੜਨੀ ਹੈ। ਅਸੀਂ ਜਿਹੜਾ ਮਤਲਬ ਸੰਗਠਨ ਛੱਡ ਚੁੱਕੇ ਹਾਂ, ਤਾਂ ਕਰਕੇ ਸਾਡਾ ਮਤਲਬ ਉਹਦੇ ਨਾਲ ਕੋਈ ਮੇਲ ਨਹੀਂ ਗਾ, ਕਿਉਂਕਿ ਅਸੀਂ ਤਾਂ ਆਪਦੇ ਇੰਡੀਪੈਂਡੈਂਟ ਹਾਂ ਹੁਣ।
ਹਾਂ, ਬਿਲਕੁਲ।
ਹਾਂ।
ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਹੋ? ਤੁਹਾਡੇ ਵੇਰੀ ਵੀ ਜਦੋਂ ਤੁਸੀਂ ਪਾਰਟੀ ਛੱਡੀ ਆ, ਉਦੋਂ ਵੀ ਕੋਈ ਪੈਸਿਆਂ ਦਾ ਜਾਂ ਕਾਰਡ ਦਾ ਮਸਲਾ ਸੀਗਾ, ਤੇ ਅੱਜ ਫੇਰ ਆ ਜਿਹੜਾ ਮਤਲਬ ਲਗਭਗ ਪੈਸਿਆਂ ਦਾ ਮਸਲਾ ਫੇਰ ਹੀ ਹੈ।
ਹਾਂ, ਦੇਖੋ ਜੀ, ਪਹਿਲਾਂ ਤਾਂ ਤੁਸੀਂ ਜਿਹੜਾ ਸਵਾਲ ਕੀਤਾ ਵੀ ਡੱਲੇਵਾਲ ਜਥੇਬੰਦੀ ਤੇ ਡੱਲੇਵਾਲ ਨਹੀਂ, ਜਥੇਬੰਦੀ ਤਾਂ ਸਿੱਧੂਪੁਰ ਦੇ ਨਾਂ ਤੇ ਹੀ ਹੈ, ਕਿਉਂਕਿ ਪਸ਼ੌਰਾ ਸਿੰਘ ਸਿੱਧੂਪੁਰ ਉਹਨਾਂ ਨੇ ਜਥੇਬੰਦੀ ਇਹ ਬਣਾਈ ਸੀ, ਜਿਹਦਾ ਪ੍ਰਧਾਨ ਬਾਅਦ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਨੂੰ ਲਾਇਆ ਗਿਆ। ਔਰ ਅੱਜ ਉਹਨਾਂ ਦੇ ਵਿੱਚ ਇੱਕ ਵਿਵਾਦ ਖੜਾ ਹੋਇਆ, ਉਹ ਚੈਨਲਾਂ ਤੇ ਚੱਲਿਆ ਬਹੁਤ ਜ਼ਿਆਦਾ। ਉਹ ਤੁਹਾਨੂੰ ਸਾਰਿਆਂ ਨੂੰ ਹੀ ਪਤਾ, ਤੁਸੀਂ ਚੈਨਲਾਂ ਤੇ ਸੁਣਿਆ, ਅਸੀਂ ਵੀ ਸੁਣਿਆ। ਇਸ ਕਰਕੇ ਉਹ ਵਿਵਾਦ ਨੂੰ ਲੈ ਕੇ ਜੋ ਕੁਛ ਅਸੀਂ ਸੁਣਿਆ, ਦੇਖਿਆ, ਉਹਦੇ ਤੇ ਸਾਡਾ ਇਹ ਵਿਚਾਰ ਆ ਵੀ ਉਸ ਤੋਂ ਬਾਅਦ ਡੱਲੇਵਾਲ ਸਾਹਿਬ ਦੀ ਸਟੇਟਮੈਂਟ ਵੀ ਸੁਣੀ ਹੈ ਔਰ ਉਹਨਾਂ ਦੀ ਵੀ ਸੁਣੀ ਹੈ। ਡੱਲੇਵਾਲ ਸਾਹਿਬ ਵੱਲੋਂ ਇਹ ਕਿਹਾ ਜਾ ਰਿਹਾ ਵੀ ਉਹ ਸਾਡੇ ਤਾਂ ਕੱਢੇ ਹੋਏ ਆ, ਪਰ ਇਹ ਕੋਈ ਅੱਜ ਦੀ ਨਹੀਂ ਸੀ ਗੱਲ, ਇਹ ਕਈਆਂ ਦਿਨਾਂ ਤੋਂ ਇਹ ਰੌਲਾ ਚੱਲ ਰਿਹਾ ਸੀ, ਕਿਉਂਕਿ ਇਹਨਾਂ ਨੂੰ ਵੀ ਪਤਾ ਸੀ ਵੀ ਸਾਡੇ ਖਿਲਾਫ ਕੁਝ ਹੋ ਰਿਹਾ, ਕਿਉਂਕਿ ਉਹ ਵੀ ਆਪਦਾ ਸੰਪਰਕ ਹਰ ਇੱਕ ਤਰ੍ਹਾਂ ਦਾ, ਜਿਹੜੇ ਬੰਦੇ ਪੁਰਾਣੇ ਸੀ ਉਹਨਾਂ ਨਾਲ ਉਹ ਸੰਪਰਕ ਕਰ ਰਹੇ ਸੀ। ਇਹਨਾਂ ਨੇ ਵੀ ਜ਼ਿਲ੍ਹਿਆਂ ਦੇ ਵਿੱਚ ਇੱਕ ਪੈਰਲਲ ਮੀਟਿੰਗਾਂ ਕਰਨੀਆਂ ਸ਼ੁਰੂ ਕਰਤੀਆਂ ਉਹਨਾਂ ਜ਼ਿਲ੍ਹਿਆਂ 'ਚ ਜਾ ਕੇ। ਪਤਾ ਸੀ ਇਹਨਾਂ ਨੂੰ ਇਹਨਾਂ ਗੱਲਾਂ ਦਾ ਵੀ ਇੱਥੇ ਕੀ ਹੋ ਰਿਹਾ ਤੇ ਕੀ ਨਹੀਂ ਹੋ ਰਿਹਾ। ਉਦੋਂ ਬਾਅਦ ਜਿਹੜੀ ਕੱਢਿਆਂ ਵਾਲੀ ਗੱਲ ਆਈ, ਕੱਢਿਆਂ ਵਾਲੀ ਗੱਲ ਤਾਂ ਇਹ ਆ, ਸਾਡੇ ਨਾਲ ਵੀ ਇਹੀ ਕੁਝ ਹੋਇਆ ਸੀ, ਪਰ ਅਸੀਂ ਇਹ ਨਹੀਂ ਕਹਾਇਆ ਵੀ ਇਹ ਕੱਢੇ ਆ, ਅਸੀਂ ਆਪ ਛੱਡ ਚੁੱਕੇ ਸੀ। ਕਿਉਂਕਿ ਜਦੋਂ ਕੋਈ ਸਵਾਲ ਕਰਦਾ ਜਿਹੜਾ, ਉਹ ਭੈੜਾ ਲੱਗਦਾ ਹਮੇਸ਼ਾ ਹੀ। ਸਾਡੇ ਵੀ ਇਹ ਸਵਾਲ ਸੀ ਵੀ ਕਾਰਡਾਂ ਦੇ ਪੈਸੇ ਕਿਉਂ ਲਏ ਜਾ ਰਹੇ ਆ, ਜਾਂ ਜਿਹੜੇ ਸ਼ਹੀਦ ਹੋਏ ਉਹਨਾਂ ਨੂੰ ਕਿਉਂ ਨਹੀਂ ਉਹਨਾਂ ਵੱਲ ਸੋਚਿਆ ਜਾ ਰਿਹਾ, ਜਿਹਦੇ ਤੇ ਬਾਅਦ ਚ ਧਰਨੇ ਲੱਗੇ। ਉਹ ਜਿਹੜੇ ਇਨਸਾਨ ਆ ਜਿਨ੍ਹਾਂ ਦੀ ਸਟੇਟਮੈਂਟ ਰਾਤ ਦੀ ਚੱਲ ਰਹੀ ਹੈ, ਉਹ ਪੰਜਾਬ ਦੇ ਆਗੂ ਉਹਦੇ 'ਚ ਮੇਹਰ ਸਿੰਘ ਥੇੜੀ ਵਰਗੇ ਬੈਠੇ ਆ। ਸਰਜੀਤ ਸਿੰਘ ਭਾਦਸੋਂ ਇੱਕ ਨਾਮਵਰ ਆਦਮੀ ਹੈ, ਭਾਦਸੋਂ ਪਿੰਡ ਆ ਉਹਦਾ, ਚੰਗੀ ਜ਼ਮੀਨ ਜਾਇਦਾਦ ਦਾ ਮਾਲਕ ਆ ਉਹ। ਪਸ਼ੌਰਾ ਸਿੰਘ ਦਾ ਬੇਟਾ ਵੀ ਇੱਕ ਮਹਿਕਮੇ ਚੋਂ ਰਿਟਾਇਰਮੈਂਟ ਪਹਿਲਾਂ ਲਈ ਹੋਈ ਹੈ ਉਸ ਬੰਦੇ ਦੀ, ਜਿਨ੍ਹਾਂ ਨੂੰ ਅੱਜ ਇਹ ਕਿਹਾ ਜਾ ਰਿਹਾ ਵੀ ਉਹ ਸਾਡੇ ਮੈਂਬਰ ਨੇ, ਜਿਨ੍ਹਾਂ ਦੇ ਘਰੋਂ ਜਥੇਬੰਦੀ ਖੜੀ ਕੀਤੀ ਗਈ, ਅੱਜ ਉਹ ਸਾਡੇ ਮੈਂਬਰ ਨਹੀਂ। ਪਰ ਇੰਨੀ ਗੱਲ ਮੈਂ ਜ਼ਰੂਰ ਕਹੂੰਗਾ ਵੀ ਜਿਹੜਾ ਕੋਈ ਸਵਾਲ ਕਰਦਾ, ਜਿਹੜਾ ਕੋਈ ਹਿਸਾਬ ਕਿਤਾਬ ਪੁੱਛਦਾ ਜਾਂ ਕੋਈ ਗੱਲ ਕਰਦਾ, ਉਹਦੇ ਖਿਲਾਫ ਚੱਲਿਆ ਜਾਂਦਾ। ਔਰ ਇੱਕ ਰਾਜਨੀਤਿਕ ਪਾਰਟੀਆਂ ਵਾਂਗੂ ਪੈਰਲਲ ਬੰਦੇ ਖੜੇ ਕੀਤੇ ਜਾਂਦੇ ਪਹਿਲਾਂ ਹੀ, ਤੇ ਖੜੇ ਉਹ ਕੀਤੇ ਜਾਂਦੇ ਜਿਨ੍ਹਾਂ ਨੂੰ ਕਿਸੇ ਚੀਜ਼ ਦੀ ਜਾਣਕਾਰੀ ਨਹੀਂ ਹੁੰਦੀ। ਕਿਉਂਕਿ ਜਿਹੜੇ ਪੁਰਾਣੇ ਹੁੰਦੇ ਉਹਨਾਂ ਨੂੰ ਪਤਾ ਹੁੰਦਾ ਵੀ ਕੀ ਚੱਲ ਰਿਹਾ, ਕੀ ਨਹੀਂ ਚੱਲ ਰਿਹਾ, ਉਹ ਸਵਾਲ ਕਰਦੇ। ਨਵੇਂ ਬੰਦੇ ਜਿੰਦਾਬਾਦ ਮੁਰਦਾਬਾਦ ਵਾਲੇ ਹੁੰਦੇ ਆ। ਉਹ ਜਿੰਦਾਬਾਦ ਮੁਰਦਾਬਾਦ ਵਾਲਿਆਂ ਨੇ ਅੱਜ ਵੀ ਜਿੰਦਾਬਾਦ ਮੁਰਦਾਬਾਦ ਉਵੇਂ ਹੀ ਕਰਨੀ ਆ ਮਗਰ। ਤੇ ਜਿਹੜੇ ਜਾਣਕਾਰੀਆਂ ਰੱਖਦੇ ਉਹਨਾਂ ਨੂੰ ਕਿਹਾ ਜਾ ਰਿਹਾ ਵੀ ਇਹ ਕੱਢੇ ਗਏ ਆ ਜੀ, ਸਾਡੇ ਛੱਡੇ ਗਏ ਆ ਜੀ, ਜਿਨ੍ਹਾਂ ਨੇ ਇੱਥੋਂ ਤੱਕ ਲਿਆਂਦਾ। ਫਿਰ ਇਹ ਵੀ ਕਿਹਾ ਜਾ ਰਿਹਾ ਵੀ ਜਥੇਬੰਦੀ ਨੂੰ ਅਸੀਂ ਬਹੁਤ ਵੱਡੀ ਕਰਤਾ। ਵੱਡੀ ਤਾਂ ਜ਼ਰੂਰ ਕਰਤਾ, ਅਸੀਂ ਨਹੀਂ ਆਂਹਦੇ ਵੀ ਵੱਡੀ ਨਹੀਂ ਕੀਤੀ, ਪਰ ਪ੍ਰਾਪਤੀ ਤਾਂ ਕੋਈ ਨਹੀਂ ਨਾ ਹੋਈ। ਖਨੌਰੀ ਮੋਰਚਾ ਲੱਗਿਆ, ਖਨੌਰੀ ਮੋਰਚੇ ਦੇ ਵਿੱਚ ਨੁਕਸਾਨ ਹੋਇਆ, ਨੌਜਵਾਨਾਂ ਦੀਆਂ ਅੱਖਾਂ ਚਲੀਆਂ ਗਈਆਂ, ਨੌਜਵਾਨ ਚਲੇ ਗਏ।
ਕਿੰਨਾ ਸਮਾਨ ਉੱਥੇ ਬਰਬਾਦ ਹੋਇਆ ਕਿਸਾਨਾਂ ਦਾ, ਪ੍ਰਾਪਤੀ ਕੋਈ ਨਹੀਂ ਹੋਈ। ਜਿੱਥੇ ਵੀ ਬੈਠੇ ਆ, ਅੱਜ ਤੱਕ ਕੋਈ ਪ੍ਰਾਪਤੀ ਨਹੀਂ ਕਿਸੇ ਦੀ। ਵੱਡੀਆਂ ਜਥੇਬੰਦੀਆਂ ਕਰ ਲਏ, ਭਾਵੇਂ ਕਿਸੇ ਦੀਆਂ ਛੋਟੀਆਂ ਹੋਣ, ਪਰ ਪ੍ਰਾਪਤੀ ਕਿਸੇ ਕੋਲੋਂ ਕੁਝ ਨਹੀਂ ਹੋਈ। ਜਿੰਨਾ ਚਿਰ ਜਥੇਬੰਦੀਆਂ ਇਕੱਠੀਆਂ ਹੋ ਕੇ ਲੜਾਈ ਨਹੀਂ ਲੜਦੀਆਂ, ਓਨਾ ਚਿਰ ਕੋਈ ਵੀ ਪ੍ਰਾਪਤੀ ਨਹੀਂ। ਅੱਜ ਆ ਬਿਜਲੀ ਬਿੱਲ, ਸੋਧ ਬਿੱਲ ਤੇ ਹੀ ਲੜਾਈ ਆ ਸਾਡੀ। ਜਿੰਨਾ ਚਿਰ ਅਸੀਂ ਇਕੱਠੇ ਹੋ ਕੇ ਇਹਦੇ ਤੇ ਵੀ ਲੜਾਈ ਨਹੀਂ ਦਿੰਦੇ, ਓਨਾ ਚਿਰ ਸਾਡੇ ਤੋਂ ਇਹ ਵੀ ਨਹੀਂ ਜਿੱਤਿਆ ਜਾਣਾ। ਇਸ ਕਰਕੇ ਵਿਵਾਦ ਉਹਨਾਂ ਦਾ, ਪਰ ਉਹਦੇ ਨੂੰ ਤੋੜ ਮਰੋੜ ਕੇ ਕਿਸੇ ਹੋਰ ਤਰੀਕੇ ਨਾਲ ਪੇਸ਼ ਕੀਤਾ ਜਾਣਾ, ਉਹ ਠੀਕ ਨਹੀਂ। ਜਿਹੜੀ ਗੱਲ ਠੀਕ ਆ, ਉਹਦਾ ਜਵਾਬ ਠੀਕ ਹੀ ਦੇਣਾ ਚਾਹੀਦਾ ਹੁੰਦਾ, ਕਿਉਂਕਿ ਜਿਨ੍ਹਾਂ ਨੂੰ ਕੱਢੇ ਗਏ ਕਹਿਣਾ ਜਾਂ ਸਾਡੇ ਤਾਂ ਪਹਿਲਾਂ ਹੀ ਛੱਡੇ, ਲੋਕਾਂ ਨੂੰ ਪਤਾ ਨਹੀਂ ਹੁੰਦਾ। ਇਹ ਤਾਂ ਹੁਣ ਸਾਨੂੰ ਨਹੀਂ ਪਤਾ ਵੀ ਉਹ ਛੱਡੇ ਸੀ ਕਿ ਕੱਢੇ ਸੀ ਕਿ ਕੀ ਸੀ, ਪਰ ਅੱਜ ਇੱਕ ਉਹ ਪਰਿਵਾਰ ਖਿਲਾਫ ਹੋ ਕੇ ਖੜ ਗਿਆ ਜਿਹੜੇ ਪਰਿਵਾਰ ਨੇ ਮੁੱਢ ਬੰਨਿਆ ਸੀ ਜਥੇਬੰਦੀ ਦਾ।
Thank you.
ਉਹ ਬੰਦੇ ਖੜ ਗਏ ਜਿਨ੍ਹਾਂ ਤੇ ਇੱਕ ਨਵੇਂ ਪੈਸੇ ਦਾ ਦਾਗ ਨਹੀਂ, ਜਿਹੜੇ ਆਪਦੀਆਂ ਪੱਲਿਆਂ ਜੇਬਾਂ ਖਰਚ ਕੇ ਮੋਰਚਿਆਂ 'ਚ ਬੈਠੇ ਰਹੇ ਆ, ਉਹ ਆਦਮੀ ਆ ਉਹਨਾਂ 'ਚ। ਇੰਨੀਆਂ ਹੀ ਗੱਲਾਂ ਅਸੀਂ ਕਵਾਂਗੇ, ਪਰ ਇਹ ਵਿਵਾਦ ਨੂੰ ਸੁਲਝਾ ਲੈਣਾ ਚਾਹੀਦਾ, ਨਾ ਕਿ ਚੈਨਲਾਂ ਤੇ ਆ ਕੇ ਇੱਕ ਦੂਜੇ ਦੀ ਬਦਨਾਮੀ ਕਰਨੀ ਚਾਹੀਦੀ।
Thank you.